ਚਾਹ ਲਿਆਵਾਂ ਭਾਈ ਮਿਸਤਰੀ, ਚਾਹ ਲਿਆਵਾਂ?
ਉਹ ਕਿਹੜੇ ਪਿਆਊਗੀ ਇਹ ਚਾਹੇ ਯਾਰ, ਉਹਨੂੰ ਪੁੱਛੀ ਜਾਂਦੇ ਆ, ਤਿੰਨ ਵਾਰੀ ਪੁੱਛ ਲਿਆ। ਲਿਆਉਣੀਆਂ ਲਿਆ ਦੇ ਭਾਈ।
ਭਾਈ ਨਿਮੇੜ ਦੇ ਕੰਮ, ਤੂੰ ਤਾਂ ਕੌਲਿਆਂ ਦੀ ਗੇਰ ਝਾੜਾ ਕੇ ਖੜ ਗਿਆ।
ਹਲੇ ਤਾਂ ਮੂੰਗੀ ਵਾਲਾ ਗੇਅਰ ਲਾਇਆ ਨਹੀਂ, ਜੇ ਲਾਤਾ ਨਾ ਜੀਭ ਗਿੱਠ ਦੀ ਬਾਹਰ ਨਿਕਲੇਊਗੀ।
ਮਿਸਤਰੀ, ਲਿਆਵਾਂ ਪਾ ਕੇ ਚਾਹ?
ਉਹ ਲਿਆਉਣੀਆਂ ਲਿਆ ਦੇ ਭਾਈ, ਕਿਹੜੇ ਤੂੰ ਪਿਆਵੇਂਗੀ ਇੱਥੇ ਚਾਹੇ, ਉਹਨੂੰ ਚੂਹ ਦਾ ਟਾਈਮ ਹੋ ਜਾਊਗਾ।
ਆ ਲੈ ਮਿਸਤਰੀ ਚਾਹ।
ਚਾਹ ਭਾਈ ਜਮਾ ਫਿੱਕੀ ਵਿੱਚ ਮਿੱਠਾ ਮੁੱਠਾ ਦਾ ਪਾ ਲੈਂਦੇ।
ਖੜ ਜਾ ਇੱਕ ਮਿੰਟ ਫਿਰ। ਆ ਲੈ ਮਿਸਤਰੀ ਖੰਡ।
ਹੁਣ ਤਾਂ ਮੈਂ ਚਾਹ ਪੀ ਲਈ।
ਉੱਪਰ ਦੀ ਇੱਕ ਮੁੱਠੀ ਮਾਰ ਖੰਡ ਦੀ, ਐ ਕੀ ਹੁੰਦਾ ਪੜਿਆ। ਮਿਸਤਰੀ, ਨਾਲੇ ਤੈਨੂੰ ਕਿਹਾ ਸੀ ਪਿਛਲੀ ਕੰਧ 'ਚ ਮੋਗਾ ਰੱਖਣ ਨੂੰ, ਗਵਾਂਡੀਆਂ ਤੋਂ ਖੰਡ ਲੈ ਕੇ ਆਈਆਂ ਕੋਠੇ ਉੱਪਰ ਦੀ ਜਾ ਕੇ, ਗੁੜ ਤੂੰ ਖਾਂਦਾ ਨਹੀਂ ਹੈਗਾ। ਚੱਲ ਠੀਕ ਆ, ਜਾਨੀ ਆ, ਜੇ ਕਾਸੇ ਚੀਜ਼ ਦੀ ਹੋਰ ਲੋੜ ਹੋਈ ਤਾਂ ਦੱਸ ਦੀ।
6 ਮਹੀਨੇ ਬਾਅਦ।
ਖੜੀ ਖੜੀ ਮਿਸਤਰੀ, ਗੱਲ ਸੁਣੀ। ਮਿਸਤਰੀ, ਜਿਹੜਾ ਤੂੰ ਸਾਡਾ ਘਰ ਪਾ ਕੇ ਆਇਆ, ਉਹਦੀ ਪਿਛਲੀ ਕੰਧ 'ਚ ਐਡਾ ਵੱਡਾ ਪਾੜ ਲੱਗ ਗਿਆ।
ਉਹਨੂੰ ਕੀ ਹੁੰਦਾਗਾ ਭਾਈ, ਉਹਦਾ ਗਮਾਂਡੀ ਨੇ ਕਰੋ ਖੰਡ ਫੜਨ ਨੂੰ ਮੋਘਾ ਰੱਖਿਆ ਹੋਇਆਗਾ।